Punjabi ਸਿੰਗਰ Garry Sandhu ਨੇ ਇੱਕ ਲਾਈਵ ਸ਼ੋਅ ਦੌਰਾਨ ਸਟੇਜ ਤੋਂ ਆਪਣੀ ਕੈਲੀਫੋਰਨੀਆ ਵਾਲੀ ਸਹੇਲੀ ਬਾਰੇ ਸਾਰਾ ਕੁਝ ਅੱਜ ਸ਼ਰੇਆਮ ਦੱਸ ਦਿੱਤਾ ਤੇ ਸਿੰਗਰ ਜੈਸਮਿਨ ਸੈਂਡਲ ਨਾਲ Garry Sandhu ਦਾ ਅਫੇਅਰ ਹੋਣ ਕਰਕੇ ਤੇ ਜੈਸਮਿਨ ਸੈਂਡਲ ਵੀ ਕੈਲੀਫੋਰਨੀਆ ਤੋਂ ਬਿਲੋਂਗ ਕਰਦੀ ਹੋਣ ਕਰਕੇ ਹੁਣ ਸਾਰੇ ਇਹੀ ਅੰਦਾਜ਼ਾ ਲਗਾ ਰਹੇ ਹਨ ਕਿ ਇਹ ਗੱਲਾਂ Garry Sandhu ਨੇ ਜੈਸਮਿਨ ਸੈਂਡਲਸ ਲਈ ਹੀ ਕਹੀਆਂ ਹਨ।
ਅੱਛਾ, ਮੇਰੀ ਗੱਲ ਸੁਣ, ਇੱਥੇ ਨਾ ਇਹ ਕੈਲੀਫੋਰਨੀਆ ਤੇ ਇੱਕ ਮੇਰੀ ਗਰਲਫ੍ਰੈਂਡ ਹੁੰਦੀ ਸੀ। ਤੇ ਚਲੋ ਥੋੜੇ ਸੀਨੀਅਰ ਲੋਕ ਬੈਠੇ ਆ, ਪਰ ਬੜੀ ਤੇਜ਼ ਸੀ ਭਾਈ ਉਹ। ਉਹਨੇ ਭਾਂਤ ਭਾਂਤ ਦੇ ਜਿੱਦਾਂ ਇੱਥੇ ਕੀ ਹੁੰਦੇ ਆ ਜਿਹੜੇ ਮੈਕਸੀਕਨ ਖਾਣੇ ਖਾਧੇ ਸੀ ਨਾ, ਉਹ ਕਿਹੜੇ ਕੀ ਖਾਂਦੇ ਯਾਰ ਤੇ, ਹਾਂ, ਬਰੀਟੋਸ। Mucho gracias. ਤੇ ਉਸ ਟਾਈਮ ਮੈਨੂੰ ਇੱਕੋ ਕੁੜੀ ਨਾਲ ਪਿਆਰ ਸੀ, ਪਰ ਉਹਨੂੰ ਕਿੰਨੇ ਬੰਦਿਆਂ ਨਾਲ ਪਿਆਰ ਸੀ ਭਾਈ। ਬਰੀਟੋ ਖਾ ਕੇ ਫਿਰ ਉਹ she want to go everywhere. Anyway, ਉਹਦੀ ਬੈਸਟ ਫਰੈਂਡ ਦਾ ਨਾਂ ਪਤਾ ਕੀ ਸੀ? ਕਿਰਨ। She told me everything. ਕਹਿੰਦੀ, "ਗੈਰੀ ਭਾਜੀ, ਤੂੰ ਫਸ ਗਿਆ।" ਮੈਂ ਕਿਹਾ, "ਭੈਣ, ਕੀ ਹੋਇਆ?" ਤੇਰੀ ਬੈਸਟ ਫਰੈਂਡ ਭੇਦ ਸਭ ਖੋਲ੍ਹ ਗਈ, ਕਦੋਂ ਕਿਹਦੇ ਨਾਲ ਮਿਲੀ ਗੱਲਾਂ ਸਭ ਬੋਲ ਗਈ। ਸੁਣ, ਹੋਇਆ ਨਾ ਯਕੀਨ ਤਾਂ ਪ੍ਰੂਫ ਦੇਖ ਲੈ, ਸਾਲਾ ਸੱਚਾ ਮੇਰਾ ਪਿਆਰ ਜਿਸਮਾਂ ਨਾਲ ਤੋਲ ਗਈ। ਜੇ ਮੈਂ ਆਰਟਿਸਟਾਂ ਦੇ ਨਾਂ ਗਿਣਾਉਣ ਲੱਗ ਪਿਆ ਨਾ, ਸਾਰੀ ਇੰਡਸਟਰੀ ਇੰਨੇ ਆ। ਜੇ ਮੈਂ ਆਰਟਿਸਟਾਂ ਦੇ ਨਾਂ ਗਿਣਾਉਣ ਲੱਗ ਪਿਆ ਨਾ, ਸਾਰੀ ਇੰਡਸਟਰੀ ਇੰਨੇ ਆ। ਮੈਨੂੰ ਖੁਦ ਨੂੰ ਯਕੀਨ ਨਹੀਂ ਹੁੰਦਾ, ਤੂੰ ਮਾਰੀ ਕੈਸੀ ਸੱਟ ਵੈਰ ਨੇ। ਹੋ ਰੱਖ ਨਵੇਂ ਨਵੇਂ ਯਾਰਾਂ ਨਾਲ ਯਾਰੀਆਂ, ਤੈਨੂੰ ਗੁੱਡ ਲੱਕ ਵੈਰ ਨੇ। ਹੋ ਤੈਨੂੰ ਲੱਗਦਾ ਕਿ ਤੇਰੇ ਬਿਨ ਮਰ ਜੂਗਾ, ਮਾਰਤਾ ਤੇਰੀ ਵੈਰ ਨੇ। ਰੱਖ ਨਵੇਂ ਨਵੇਂ ਯਾਰਾਂ ਨਾਲ ਯਾਰੀਆਂ ਨੀ, ਤੈਨੂੰ ਗੁੱਡ ਲੱਕ ਵੈਰ ਨੇ। ਮੇਰੇ ਨਾਲ ਗੈਰੀ ਨੇ ਆਹ ਕੀਤਾ, ਉਹ ਆਪਣਾ ਸਾਲਾ ਸੱਚ ਦੱਸਣਾ ਨਹੀਂ ਕਿਸੇ ਨੂੰ। ਉਹ ਤੈਨੂੰ ਵੀ ਪਤਾ ਏ ਤੂੰ ਤਾਂ ਸਿਰੇ ਦੀ ਏ, ਐਨੀ ਵੀ ਨਹੀਂ ਚੰਗੀ ਜਿੰਨੀ ਕਰਦੀ ਤੂੰ ਸ਼ੋਅ। ਇੱਕ ਟਾਈਮ ਵਿੱਚ ਪੰਜ ਸੱਤ ਰੱਖਦੀ, ਐਨੀ ਵੱਡੀ ਗੱਲ ਕਿੱਦਾਂ ਲਏਂਗੀ ਲੁਕੋ? You know what I mean, you fucked up the scene. ਅੰਬਰਾਂ ਤੇ ਉੱਡਦੀ ਏਂ ਭੁੱਲ ਕੇ ਜ਼ਮੀਨ। ਤੇਰੇ ਆਪਣੇ ਹੀ ਸਭ ਕੁਝ ਦੱਸ ਗਏ ਜੋ ਲੱਗੀ ਤੈਨੂੰ ਲਤ ਵੈਰ ਨੇ। ਹੋ ਰੱਖ ਨਵੇਂ ਨਵੇਂ ਯਾਰਾਂ ਨਾਲ ਯਾਰੀਆਂ ਨੀ, ਤੈਨੂੰ ਗੁੱਡ ਲੱਕ ਵੈਰ ਨੇ।